ਅੱਜ ਆਪਾਂ ਗੱਲ ਕਰਦੇ ਹਾਂ ਮਨਿੰਦਰ ਸਿੰਘ ਦੀ, IPS ਅਧਿਕਾਰੀ, SSP ਦਿਹਾਤੀ ਅੰਮ੍ਰਿਤਸਰ, ਜਿਹੜਾ ਸਸਪੈਂਡ ਕੀਤਾ ਭਗਵੰਤ ਮਾਨ ਦੀ ਸਰਕਾਰ ਨੇ। ਉਹਦੇ ਤਹਿਤ ਗੱਲਬਾਤ ਕਰਦੇ ਹਾਂ, ਬੜੀ ਧਿਆਨ ਦੇ ਨਾਲ ਸੁਣਨਾ। ਕਈਆਂ ਨੇ ਬੜਾ ਦੁੱਖ ਲੱਗਿਆ ਕਿ ਉਹਨੂੰ ਸਸਪੈਂਡ ਕਰ ਦਿੱਤਾ। ਕਈ ਸਾਡੇ ਅਖੌਤੀ ਪੱਤਰਕਾਰ ਭਾਈਚਾਰੇ ਨੂੰ ਵੀ ਜਿਹੜਾ ਉਹਦਾ ਬੜਾ ਮੋਹ ਜਾਗਿਆ ਜੀ, ਕਹਿੰਦੇ ਬੜਾ ਵਧੀਆ ਬੰਦਾ ਸੀ, 9 ਮਹੀਨਿਆਂ ਦੇ ਵਿੱਚ 12 ਐਨਕਾਊਂਟਰ ਕੀਤੇ ਸੀ, ਕਹਿੰਦੇ ਬੜਾ ਮਸੀਹਾ ਬੰਦਾ ਸੀ। ਤੇ ਇਹ ਸਾਰੀ ਗੱਲਬਾਤ ਦੱਸਦੇ ਆ, ਇਹਨਾਂ ਲੋਕਾਂ ਦਾ ਜਿਹੜਾ ਕਿ ਦਿਮਾਗ ਕਿੱਥੇ ਪਿਆ ਗਾ ਕਿ ਕਿਉਂ ਸਸਪੈਂਡ ਕੀਤਾ ਉਹਨੂੰ, ਤੇ ਇਸ ਬਾਬਤ ਆਪਾਂ ਗੱਲਬਾਤ ਕਰਦੇ ਆ। ਤੇ ਵੀਡੀਓ ਨੂੰ ਧਿਆਨ ਨਾਲ ਸੁਣਨਾ ਤੇ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਕਮੈਂਟ ਵੀ ਜ਼ਰੂਰ ਕਰਨੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਮਨਿੰਦਰ ਸਿੰਘ IPS ਅਧਿਕਾਰੀ, SSP ਜਿਹੜਾ ਦਿਹਾਤੀ ਅੰਮ੍ਰਿਤਸਰ ਦੇ ਵਿੱਚ ਲੱਗਿਆ ਸੀ। ਉਸ ਤੋਂ ਪਹਿਲਾਂ ਵੀ ਜਿਹੜਾ ਉਹ ਕਈ ਅਹੁਦਿਆਂ ਤੇ ਰਹਿ ਚੁੱਕਿਆ ਗਾ, ਇੱਥੇ ਤੱਕ ਕਿ ਪੰਜਾਬ ਦੇ ਰਾਜਪਾਲ ਦਾ ADC ਰਹਿ ਚੁੱਕਿਆ ਗਾ। ਤੇ ਹੁਣ ਦੱਸਿਆ ਜਾ ਰਿਹਾ ਕਿ ਜਦੋਂ ਤਰਨਤਾਰਨ ਸਾਹਿਬ ਦੀ ਜਿਮਨੀ ਚੋਣ ਹੋ ਕੇ ਹਟੀ ਆ, ਉਹਦੇ ਵਿੱਚ ਵੱਖ-ਵੱਖ ਪਾਰਟੀਆਂ ਨੇ ਆਪਣੇ ਨੁਮਾਇੰਦੇ ਖੜ੍ਹੇ ਕੀਤੇ ਸੀ ਤੇ ਆਮ ਆਦਮੀ ਪਾਰਟੀ ਦਾ ਹਰਮੀਤ ਸੰਧੂ ਉੱਥੋਂ ਜਿੱਤਦਾ ਗਾ। ਦੂਸਰੇ ਪਾਸੇ ਅਕਾਲੀ ਦਲ ਵੱਲੋਂ ਸੁਖਵਿੰਦਰ ਕੌਰ ਨੂੰ ਖੜ੍ਹਾ ਕੀਤਾ ਸੀ ਤੇ ਉਹਦੇ ਉੱਤੇ ਦੋਸ਼ ਇਹ ਲੱਗਦੇ ਆ ਕਿ ਉਹਦਾ ਜਿਹੜਾ ਲੜਕਾ ਗਾ ਉਹ ਗੈਂਗਸਟਰ ਆ, ਇਹ ਲੋਕ ਕਹਿ ਰਹੇ ਆ, ਸਰਕਾਰ ਕਹਿ ਰਹੀ ਆ। ਤੇ ਉਸ ਦੇ ਤਹਿਤ ਹੀ ਜਿਹੜਾ ਕਿ ਉਹਨਾਂ ਦੀ ਲੜਕੀ ਸੁਖਵਿੰਦਰ ਕੌਰ ਦੀ ਕਾਂਚਨ ਕੁਮਾਰੀ, ਕਾਂਚਨਪ੍ਰੀਤ ਆ, ਸੌਰੀ, ਮਾਫ ਕਰਨਾ, ਕਾਂਚਨਪ੍ਰੀਤ ਆ, ਜਿਹੜੀ ਕਿ ਉੱਥੇ ਆਉਂਦੀ ਆ ਤੇ ਜਿਹੜਾ ਪ੍ਰਚਾਰ ਕਰਦੀ ਆ ਲਗਾਤਾਰ। ਤੇ ਉਸ ਤੋਂ ਬਾਅਦ ਜਦੋਂ ਹੀ ਜਦੋਂ VOTING ਮੁੱਕਦੀ ਆ, ਜਦੋਂ ਰਿਜ਼ਲਟ ਆਉਂਦਾ ਗਾ, ਉਸ ਤੋਂ ਬਾਅਦ ਜਿਹੜਾ ਉਹ ਆਸਟ੍ਰੇਲੀਆ ਦੇ ਵਿੱਚ ਦੱਸੀ ਜਾ ਰਹੀ ਹੈ ਕਿ ਫਰਾਰ ਹੋ ਗਈ ਤੇ ਬਾਗੀ ਗਈ ਤੇ ਜਾਂ ਭੱਜ ਗਈ, ਜੋ ਵੀ ਆ। ਪਰ ਮੈਂ ਤੁਹਾਨੂੰ ਇੱਥੇ ਗੱਲ ਦੱਸਦਾ ਕਿ ਸਰਕਾਰ ਨੇ ਵੀ ਉਹਨੂੰ ਕਿਉਂ ਸਸਪੈਂਡ ਕੀਤਾ। ਹੁਣ ਕਈਆਂ ਦਾ ਅਖੌਤੀ ਪੱਤਰਕਾਰ ਜਾਂ ਅਖੌਤੀ ਲੋਕ ਆ, ਕਹਿ ਰਿਹਾ ਜੀ ਬੜਾ ਬੀਬਾ ਪੁੱਤ ਆ, ਨੌਜਵਾਨ ਮੁੰਡਾ ਜੀ, ਬੜਾ ਸਿਆਣਾ ਮੁੰਡਾ ਜੀ, ਉਹਨੇ 9 ਮਹੀਨੇ ਹੋਏ ਆ ਉਹਨੂੰ ਲੱਗੇ ਨੂੰ, ਉਹਨੇ 12 ਐਨਕਾਊਂਟਰ ਕਰ ਦਿੱਤੇ, ਬਹੁਤ ਵਧੀਆ ਮੁੰਡਾ। ਸ਼ਰਮ ਨਾਲ ਘਾਟਾ ਤੁਹਾਨੂੰ, ਸ਼ਰਮ ਨਾਲ ਨਹੀਂ ਆਉਣੀ ਚਾਹੀਦੀ ਇਹਨਾਂ ਲੋਕਾਂ ਨੂੰ। ਉਹ ਮਾਵਾਂ ਦੇ ਪੁੱਤਾਂ ਦੇ ਫੇਕ ਐਨਕਾਊਂਟਰ ਕੀਤੇ ਤੇ ਕਰੀ ਜਾਂਦਾ ਗਾ ਤੇ ਅੱਜ ਉਹ ਸਸਪੈਂਡ ਹੋ ਗਿਆ ਤੇ ਬੜਾ ਦੁੱਖ ਲੱਗਿਆ। ਤੇ ਜਿਨ੍ਹਾਂ ਦੇ ਮੁੰਡਿਆਂ ਨੂੰ ਧਾ ਧਾ ਗੋਲੀਆਂ ਮਾਰੀ ਜਾਂਦਾ ਤੇ ਇਹਦੇ ਕੋਲ ਕੀ ਅਧਿਕਾਰ ਆ ਕਿ ਕਿਸੇ ਦਾ ਐਨਕਾਊਂਟਰ ਕਰ ਦੇ? ਠੀਕ ਹੈ ਕਿ ਭਾਈ ਕਦੇ ਮੁਕਾਬਲਾ ਹੁੰਦਾ ਪੁਲਿਸ ਦੇ ਵਿਚਾਲੇ, ਮੰਨ ਲੈਂਦੇ ਹਾਂ ਕਿ ਉਦੋਂ ਗੋਲੀਆਂ ਚੱਲ ਪੈਂਦੀਆਂ ਆਹਮੋ ਸਾਹਮਣੇ, ਉਦੋਂ ਐਨਕਾਊਂਟਰ ਹੋ ਸਕਦਾ ਹੈਗਾ, ਪਰ ਫੜ ਕੇ ਐਨਕਾਊਂਟਰ ਕਰਕੇ ਫੇਕ ਐਨਕਾਊਂਟਰ ਆ ਤੇ ਜਿਹੜਾ ਕਿ ਫੀਤੀਆਂ ਲਵਾਉਣ ਦਾ ਬੜਾ ਇਹਨੂੰ ਚਾਅ ਸੀ ਤੇ ਪਰਮਾਤਮਾ ਸਭ ਕੁਝ ਦੇਖਦਾ, ਤਾਂ ਉਹਨੂੰ ਸਸਪੈਂਡ ਕਰਨਾ ਪਿਆ। ਤੇ ਮੈਂ ਤਾਂ ਇੱਥੋਂ ਤੱਕ ਕਹਿਣਾ ਕਿ ਭਗਵੰਤ ਮਾਨ ਦੀ ਸਰਕਾਰ ਨੂੰ ਅਜਿਹੇ ਅਫਸਰਾਂ ਤੇ ਜਿਹੜੀ ਨਕੇਲ ਆ ਹੋਰ ਕੱਸਣੀ ਚਾਹੀਦੀ ਆ ਤੇ ਇਹਨਾਂ ਨੂੰ ਫੜਨਾ ਚਾਹੀਦਾ, ਇਹਨਾਂ ਨੂੰ ਪੁੱਛਗਿੱਛ ਕਰਨੀ ਚਾਹੀਦੀ ਆ ਕਿ ਜਿਹੜੇ ਫਲਾਨੇ ਥਾਂ ਤੇ ਐਨਕਾਊਂਟਰ ਕੀਤੇ ਆ, ਕਿ ਉਹ ਸਹੀ ਕੀਤੇ ਆ ਜਾਂ ਗਲਤ ਕੀਤੇ ਆ।
ਸਰਕਾਰ ਨੂੰ ਚਾਹੀਦਾ ਕਿ ਤਹਿ ਤੱਕ ਜਾਵੇ। ਬੇਸ਼ੱਕ ਇਹ ਮਾਮਲਾ ਗਾ, ਸਰਕਾਰ ਕਹਿ ਰਹੀ ਆ ਕਿ ਪੰਜਾਬ ਦੇ ਵਿੱਚ ਚੋਣਾਂ 'ਚ 5 ਦਿਨ ਰਹਿੰਦੇ ਸੀ, ਅਰਵਿੰਦ ਕੇਜਰੀਵਾਲ ਨੇ ਬਿਆਨ ਦਿੱਤਾ ਸੀ ਤਰਨਤਾਰਨ ਸਾਹਿਬ ਦੇ ਵਿੱਚ ਕਿ ਗੈਂਗਸਟਰ ਜਾਂ ਤਾਂ ਪੰਜਾਬ ਦੇ ਵਿੱਚੋਂ, ਤਰਨਤਾਰਨ ਦੇ ਵਿੱਚੋਂ ਛੱਡ ਕੇ ਭੱਜੋ ਜਾਂ ਅਸੀਂ ਉਹਨਾਂ ਨੂੰ ਸਿੱਧੇ ਰੂਪ ਦੇ ਵਿੱਚ ਮਾਰਾਂਗੇ। ਇਹ ਗੱਲ ਕਹੀ ਗਈ ਸੀ। ਤੇ ਉਹਦੇ ਕਿਤੇ ਵੀ ਤਹਿਤ ਇਹ ਲੱਗਦਾ ਕਿ SSP ਨੇ ਜਿਹੜੀ ਕਿ ਬਣਦੀ ਭੂਮਿਕਾ ਨਹੀਂ ਨਿਭਾਈ ਤਾਂ ਸਸਪੈਂਡ ਕੀਤਾ। ਦੂਸਰੇ ਪਾਸੇ ਇਹ ਕਿਹਾ ਜਾ ਰਿਹਾ ਕਿ ਜਿਹੜਾ ਕੰਚਨ ਜਿਹੜੀ ਪ੍ਰੀਤ ਆ, ਜਿਹੜੀ ਕਿ ਸੁਖਵਿੰਦਰ ਕੌਰ ਦੀ ਲੜਕੀ ਦੱਸੀ ਜਾ ਰਹੀ ਹੈ, ਜਿਹੜੀ ਅਕਾਲੀ ਦਲ ਵੱਲੋਂ ਚੋਣ ਲੜਾਈ ਆ, ਕਿ ਉਹਦੇ ਤਹਿਤ ਜਿਹੜਾ ਪੁਲਿਸ ਦੇ ਨਾਲ ਦੱਸਿਆ ਜਾ ਰਿਹਾ ਕਿ ਕਈ ਅਹਿਮ ਜਿਹੜਾ ਕਿ ਉਹਨਾਂ ਦੇ ਆਰੋਪ ਲੱਗੇ ਆ ਕਿ ਲੜਾਈ ਝਗੜਾ ਕੀਤਾ, ਉਹਨਾਂ ਤੇ ਜਿਹੜਾ ਮਾਮਲਾ ਦਰਜ ਹੋ ਚੁੱਕਿਆ ਸੀ ਤੇ ਫਿਰ ਉਹ ਆਸਟ੍ਰੇਲੀਆ ਕਿਵੇਂ ਵਗ ਗਈ, ਤਾਂ ਇਸ ਕਰਕੇ ਕਹਿੰਦੇ ਗੱਜ ਡਿੱਗੀ ਆ SSP ਦੇ ਉੱਪਰ। ਤੇ ਵੱਡੇ ਸਵਾਲ ਨੇ। ਤੇ ਅੱਜ ਲੋਕਾਂ ਨੂੰ ਲੋਕ ਕਹਿ ਰਹੇ ਆ, ਸਾਰੇ ਲੋਕ ਨਹੀਂ, ਕੁਝ ਕੁ ਅਖੌਤੀ ਲੋਕ ਆ। ਜੇ ਮੈਨੂੰ ਲੱਗਦਾ ਕਿ ਜਿਹੜੇ 84 92 ਵੇਲੇ ਇਹ ਲੋਕ ਪੈਦਾ ਹੋਏ ਹੁੰਦੇ, ਪੈਦਾ ਤਾਂ ਹੋਏ ਆ ਉਸ ਵੇਲੇ, ਪਰ ਉਦੋਂ ਇਹਨਾਂ ਕੋਲ ਮੀਡੀਆ ਨਹੀਂ ਸੀ ਐਡਾ ਵੱਡਾ, ਸੋਸ਼ਲ ਮੀਡੀਆ ਨਹੀਂ ਸੀ। ਤਾਂ ਇਹਨਾਂ ਨੇ KPS Gill ਵਰਗਿਆਂ, ਸਵਰਨ ਘੋਟਣ ਵਰਗਿਆਂ, ਹੋਰ ਜਿਨ੍ਹਾਂ ਨੇ ਸਿੱਖ ਕੌਮ ਦਾ ਘਾਣ ਕੀਤਾ, ਚੁਣ ਚੁਣ ਕੇ ਸਿੱਖਾਂ ਨੂੰ ਮਾਰਿਆ, ਉਹਨਾਂ ਨੂੰ ਵੀ ਖਿਤਾਬ ਦੇ ਦੇਣਾ ਸੀ, ਉਹਨਾਂ ਨੂੰ ਵੀ ਤਗਮੇ ਦੇ ਦੇਣੇ ਸੀ, ਉਹਨਾਂ ਨੂੰ ਵੀ ਸ਼ਾਇਦ ਇਹਨਾਂ ਨੇ ਸਰੋਪੇ ਦੇ ਦੇਣੇ ਸੀ ਇਹੋ ਜਿਹੇ ਪੱਤਰਕਾਰਾਂ ਨੇ। ਅੱਜ ਇਹਨਾਂ ਨੂੰ ਬੜਾ ਦੁੱਖ ਲੱਗਦਾ ਕਿ ਜੇ ਉਹ ਮੁੰਡਾ ਸੀ ਜੀ, ਉਹਨੇ ਪਹਿਲਾਂ ਪੜ੍ਹਾਈ ਕੀਤੀ, ਉਹਨੇ ਫਲਾਨਾ ਕੀਤਾ, ਫਿਰ ਅਫਸਰ ਬਣਿਆ। ਭਾਈ, ਸਾਰੀ ਪੜ੍ਹਾਈ ਕਰਕੇ ਅਫਸਰ ਬਣਦੇ ਆ। ਉਹ ਰੱਬ ਤੋਂ ਕਿਹੜਾ ਡਿੱਗਦਾ ਕਿ ਸਿੱਧਾ ਅਫਸਰ ਆ ਕਿ ਰੱਬ ਤੇ ਡਿੱਗ ਪਿਆ ਕੋਈ? ਮਾੜਾ ਮੋਟਾ ਸੋਚੋ, ਉਹਨਾਂ ਪਰਿਵਾਰਾਂ ਵੱਲ ਵੀ ਸੋਚੋ ਕਿ ਠੀਕ ਆ ਭਾਈ, ਜਿਨ੍ਹਾਂ ਨੇ ਕ੍ਰਾਈਮ ਕੀਤਾ, ਜੋ ਕਰਦੇ ਆ ਉਹਨਾਂ ਨੂੰ ਫੜੇ ਪੁਲਿਸ, ਉਹਨਾਂ ਤੇ ਬਣਦੀ ਕਾਰਵਾਈ ਕਰੇ, ਉਹਨਾਂ ਨੂੰ ਕਾਨੂੰਨ ਦੇ ਹਵਾਲੇ ਕਰੇ। ਪਰ ਇਹ ਕਿੱਥੋਂ ਦਾ ਕਾਨੂੰਨ ਆ ਵੀ ਤੁਸੀਂ ਮਾਰੋ ਗੋਲੀ, ਕਰ ਦਿਓ ਐਨਕਾਊਂਟਰ, ਫਲਾਨਾ ਮਾਰਤਾ, ਧਮਕਾ ਮਾਰ ਦਿੱਤਾ, ਫਿਰ ਤਾਂ ਤੁਸੀਂ ਇੱਕ ਕਾਨੂੰਨ ਹੀ ਵੱਖਰਾ ਬਣਾ ਦਿਓ। ਮੈਂ ਪਹਿਲਾਂ ਵੀ ਕਹਿ ਕੇ ਹਟਿਆ ਸੀ ਕਿ ਲੋੜ ਹੀ ਨਹੀਂ, ਜਿਹੜਾ ਕਿ ਕਈ ਮੁਲਕਾਂ ਦੇ ਵਿੱਚ ਇਹੋ ਜਿਹੇ ਕਾਨੂੰਨ ਆ, ਜਿਹੜਾ ਜਿਹੋ ਜਿਹਾ ਪਾਪ ਘਿਨਾਉਣ ਕਰਦਾ ਤੇ ਉਹਨੂੰ ਸਜ਼ਾ ਮਿਲਦੀ ਆ, ਫਿਰ ਇਹ ਬਣਾ ਦਿਓ। ਜਾਂ ਫਿਰ ਕੋਰਟ ਕਚਹਿਰੀਆਂ ਦਾ ਇਹ ਆਸਰਾ ਗਾ, ਉਹ ਲੈਣਾ ਛੱਡ ਦਿਓ, ਤੁਸੀਂ ਆਪਣੇ ਹੱਥ ਦੇ ਵਿੱਚ ਲੈ ਤਾਂ ਸਭ ਕੁਝ ਰਹੇ ਹੋ। ਇਹੋ ਜਿਹੇ SSP ਹੋਰ ਵੀ ਬਥੇਰੇ ਆ, ਹੋਰ ਵੀ ਕਾਲੀਆਂ ਭੇਡਾਂ ਬਹੁਤ ਨੇ ਪੁਲਿਸ ਦੇ ਵਿੱਚ ਆ, ਜਿਹੜੀਆਂ ਕਿ ਪੁਲਿਸ ਦੀ ਬਦਨਾਮੀ ਕਰ ਰਹੀਆਂ ਨੇ। ਤੇ ਇਹਦੇ ਜਿਹੜਾ ਕਿ ਜੀ ਇਹਨੇ ਫਲਾਨਾ ਫੜ ਲਿਆ, ਧਮਕਾ ਫੜ ਲਿਆ, ਤਾਂ ਕੱਖ ਨਹੀਂ ਹੋਇਆ। ਤੇ ਇਸ ਕਰਕੇ ਸਰਕਾਰ ਨੇ ਇਹਨੂੰ ਜਿਹੜਾ ਸਸਪੈਂਡ ਕੀਤਾ, ਮੈਂ ਕਹਿੰਦਾ ਬਹੁਤ ਵਧੀਆ ਕੀਤਾ ਤੇ ਇਹੋ ਜਿਹਿਆਂ ਨੂੰ ਕਰਨਾ ਵੀ ਚਾਹੀਦਾ। ਤੇ ਜਿਹੜੇ ਹੋਰ ਆ, ਦੋ ਚਾਰ ਆ ਜਾਂ ਜਿੰਨੇ ਵੀ ਆ, ਤੇ ਸਾਡਾ ਕਿਸੇ ਨਾਲ ਭਾਈ ਵੈਰ ਵਿਰੋਧ ਨਹੀਂ, ਪਰ ਤੁਸੀਂ ਜਦੋਂ ਕਰਦੇ ਹੋ, ਧੱਕਾ ਕਰਦੇ ਹੋ, ਉਹ ਸਭ ਕੁਝ ਠੀਕ ਆ। ਜਦੋਂ ਤੁਹਾਡੇ ਤੇ ਪੈਂਦੀ ਆ, ਉਦੋਂ ਤੁਹਾਨੂੰ ਦੁੱਖ ਲੱਗਦਾ। ਫਿਰ ਉਦੋਂ ਫਿਰ ਕੁਝ ਅਖੌਤੀ ਪੱਤਰਕਾਰ ਆ, ਉਹਨਾਂ ਨੂੰ ਵੀ ਦੁੱਖ ਲੱਗਦਾ ਕਿ ਬੜਾ ਬੀਬਾ ਪੁੱਤ ਸੀ ਜੀ, ਬੜਾ ਨੌਜਵਾਨ ਮੁੰਡਾ ਸੀ ਬੜਾ, ਉਹਦੇ ਅੱਜ ਪਾਪੜ ਵੇਲੀ ਜਾਂਦੇ ਆ। ਮੈਂ ਤਾਂ ਹੈਰਾਨ ਆ ਯਾਰ ਇਹੋ ਜਿਹੀ ਚਾਪਲੂਸੀ ਤੋਂ। ਚਾਪਲੂਸੀਆਂ ਜਿਹੜੀਆਂ ਕਿ ਬੰਦਾ ਸਰਕਾਰਾਂ ਦੀਆਂ ਕਰਦਾ, ਚਾਹੇ ਕਿਸੇ ਅਫਸਰ ਦੀ ਕਰਦਾ, ਬਹੁਤ ਮਾੜੀ ਹੈ। ਪੱਤਰਕਾਰ ਨੂੰ ਇੱਕ ਆਪਣੇ ਉਹਦੇ ਵਿੱਚ ਮਰਜ਼ਾਦਾ ਵਿੱਚ ਰਹਿਣਾ ਚਾਹੀਦਾ, ਪੱਤਰਕਾਰ ਬਣ ਕੇ ਰਹਿਣਾ ਚਾਹੀਦਾ, ਨਾ ਕਿ ਕਿਸੇ ਦੀ ਚਾਪਲੂਸੀ ਕਰਨੀ ਚਾਹੀਦੀ ਆ। ਮਾੜੇ ਨੂੰ ਮਾੜਾ ਤੇ ਚੰਗੇ ਨੂੰ ਚੰਗਾ ਕਹਿਣਾ ਚਾਹੀਦਾ, ਚਾਹੇ ਕੋਈ ਮਰਜ਼ੀ ਸਰਕਾਰ ਹੋਵੇ, ਚਾਹੇ ਅਫਸਰ ਹੋਵੇ, ਚਾਹੇ ਦੂਜਾ ਤੀਜਾ ਹੋਵੇ। ਪਰ ਇੱਥੇ ਤਾਂ ਜਿਹੜੀਆਂ ਚਾਪਲੂਸੀਆਂ ਹੋ ਰਹੀਆਂ ਨੇ ਤੇ ਇਸ ਕਰਕੇ ਜਿਹੜਾ ਮਨਿੰਦਰ ਸਿੰਘ ਆ, ਜਿਹੜਾ IPS ਅਧਿਕਾਰੀ ਆ, SSP ਦਿਹਾਤੀ ਅੰਮ੍ਰਿਤਸਰ ਦਾ, ਜਿਹੜਾ ਉੱਥੇ 9 ਮਹੀਨੇ ਹੋਏ ਲੱਗੇ ਨੂੰ, ਕਹਿੰਦੇ 9 ਮਹੀਨਿਆਂ 'ਚ 12 ਐਨਕਾਊਂਟਰ ਕਰ ਦਿੱਤੇ ਨੇ। ਹੁਣ ਤੁਸੀਂ ਆਪ ਹਿਸਾਬ ਲਾ ਲਓ ਕਿ ਕਿਸੇ ਦਾ ਇਹ ਡਾਟਾ ਆਇਆ ਕਿ ਭਾਈ ਕਿੱਥੇ ਐਨਕਾਊਂਟਰ ਕੀਤੀ ਆ, ਕਿਉਂ ਕੀਤੀ ਆ ਤੇ ਕੀ ਉਹਨਾਂ ਦੇ ਕੋਲ ਬਰਾਮਦ ਹੋਇਆ। ਇਹ ਬੜੀਆਂ ਸਮਝਣ ਵਾਲੀਆਂ ਗੱਲਾਂ ਨੇ ਕਿ ਫਿਰ ਤੁਸੀਂ ਉਹਨਾਂ ਦਾ ਐਨਕਾਊਂਟਰ ਕਰ ਦਿੱਤਾ ਤੇ ਫਿਰ ਜਿਹੜਾ ਪੁਲਿਸ ਜਿਹੜਾ ਮਾਮਲੇ ਦਰਜ ਕਰਦੀ ਆ, ਚਾਹੇ ਉਹ ਕੰਚਨਪ੍ਰੀਤ ਹੋਵੇ, ਚਾਹੇ ਕੋਈ ਹੋਰ ਹੋਵੇ, ਜਿਹਦੇ ਉੱਤੇ ਮਾਮਲਾ ਦਰਜ ਹੋ ਜਾਂਦਾ, ਉਹ ਆਸਟ੍ਰੇਲੀਆ ਜਾਂ ਹੋਰ ਕਿਤੇ ਭੱਜ ਜਾਂਦਾ ਗਾ। ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦਾ ਕਿ ਇੱਕ MLA ਆ ਜਿਹੜਾ ਪਠਾਨ ਮਾਜਰਾ, ਉਹ ਵੀ ਆਸਟ੍ਰੇਲੀਆ ਭੱਜ ਗਿਆ। ਉੱਥੇ ਵੀ SSP ਤੇ ਜਿਹੜਾ ਉਹ ਤੇ ਵੀ ਕਾਰਵਾਈ ਹੋਣੀ ਚਾਹੀਦੀ ਆ ਕਿ ਬੰਦੇ ਕਿਵੇਂ ਭੱਜ ਜਾਂਦੇ ਆ, ਕਿ ਬੰਦੇ ਕਿਵੇਂ ਫਰਾਰ ਹੋ ਜਾਂਦੇ ਆ। ਜਦੋਂ ਪੁਲਿਸ, ਆਮ ਬੰਦਾ ਹੁੰਦਾ, ਕੋਈ ਮਾੜਾ ਮੋਟਾ ਪਰਚਾ ਪੈ ਜੇ ਤਾਂ ਬੰਦਾ ਬਾਹਰੋਂ ਨਿਕਲ ਕੇ ਦਿਖਾਵੇ, ਜ਼ਿਲ੍ਹਾ ਨਹੀਂ ਟੱਪ ਸਕਦਾ ਬੰਦਾ, ਨਾਲ ਦੀ ਨਾਲ ਪੁਲਿਸ ਚੱਕ ਲੈਂਦੀ ਆ। ਪਰ ਇੱਥੇ ਤਾਂ ਵਿਦੇਸ਼ ਭੱਜ ਜਾਂਦੇ ਆ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਕਮੈਂਟ ਜ਼ਰੂਰ ਲਿਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।